ਸੰਸਾਰ, ਹਾਜ਼ਰ ਹਜ਼ੂਰ, ਜ਼ਾਹਰ ਜ਼ਹੂਰ, ਸਰਬ ਕਲਾ ਭਰਪੂਰ, ਨਾਮ ਬਾਣੀ ਕੇ ਬੋਹਿਥ, ਕਲਯੁਗ ਕੇ ਰਹਿਬਰ, ਜੁਗੋ ਜੁਗ ਅਟਲ, ਹਲਤ ਪਲਤ ਦੇ ਰਾਖੇ, ਦੋ ਜਹਾਨ ਦੇ ਮਾਲਕ, ਰੱਬੀ ਨੂਰ, ਇਲਾਹੀ ਜੋਤ, ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪਤਿਆਂ ਦੀ ਪਤ, ਨਿਧਿਰਿਆਂ ਦੇ ਧਿਰ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਤਰ ਚਵਰ ਤਖਤ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀ ਨੂੰ ਆਓ ਲਵਾਈਏ ਹਾਜ਼ਰੀਆਂ। ਅਨਮੋਲ ਸਮਾਂ, ਅਨਮੋਲ ਸਵਾਸ, ਅਨਮੋਲ ਜੀਵਨ ਦੀਆਂ ਘੜੀਆਂ, ਮੌਤ ਤੇ ਜਨਮ ਦੇ ਸੰਨ ਦੇ ਵਿੱਚ ਜੋ ਸਾਨੂੰ ਜੀਵਨ ਯਾਤਰਾ ਮਿਲੀ ਹੈ, ਇਸ ਨੂੰ ਸਫਲ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੀਏ ਬੁਲੰਦ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਇੱਕ ਵਾਰ ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਕਥਾ ਆਪ ਜੀ ਪੰਜ ਬਾਣੀਆਂ ਦੀ ਸਰਵਣ ਕਰਦੇ ਆ ਰਹੇ ਹੋ, ਚਾਰ ਬਾਣੀਆਂ ਦੀ ਕਥਾ ਸੰਪੂਰਨ ਹੋ ਗਈ। ਪੰਜਵੀਂ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਉਸੇ ਹੀ ਲੜੀ ਨੂੰ ਅੱਗੇ ਤੋਰੀਏ, ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਆਪਣੀਆਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਇੱਕ ਵਾਰ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਤੀਜੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਧਿਆਨ ਦੇਣਾ, ਮੇਰੇ ਪਾਤਸ਼ਾਹ ਸਾਨੂੰ ਕਿੰਨਾ ਸੋਹਣਾ ਗਿਆਨ ਦਿੰਦੇ ਨੇ। ਮੇਰੇ ਸਤਿਗੁਰੂ ਜੀ ਕਹਿੰਦੇ, ਜੈਸੀ ਅਗਨ ਉਦਰ ਮੈਂ, ਜਿਵੇਂ ਜਠੜ ਦੀ ਮਾਤਾ ਦੇ, ਮਾਂ ਦੇ ਗਰਭ ਦੇ ਵਿੱਚ ਅਗਨੀ ਹੁੰਦੀ ਹੈ ਨਾ, ਜਦੋਂ ਬੱਚਾ ਜਿੱਥੋਂ ਪੈਦਾ ਹੁੰਦਾ, ਸਤਿਗੁਰੂ ਜੀ ਕਹਿੰਦੇ 9 ਮਹੀਨੇ ਮਾਤਾ ਦੇ ਗਰਭ ਦੇ ਵਿੱਚ ਰਹਿੰਦਾ। ਕੋਈ ਵੀ ਭੋਜਨ ਪਾਣੀ ਆਪਾਂ ਛਕਦੇ ਹਾਂ ਤੇ ਜਾਣ ਸਾਰ ਹੀ ਥੋੜ੍ਹੇ ਸਮੇਂ ਬਾਅਦ ਉਹ ਗਲ ਜਾਂਦਾ ਹੈ। ਤੇ ਪਰਮਾਤਮਾ ਨੇ ਸਰੀਰ ਦੇ ਵਿੱਚ ਇਹੋ ਜਿਹਾ ਢਾਂਚਾ ਲਾਇਆ, ਕੋਈ ਫਲ ਫਰੂਟ ਖਾਈਏ, ਕੋਈ ਸਬਜ਼ੀ ਖਾਈਏ, ਤੇ ਜਿੰਨੀਆਂ ਵੀ ਉਹਦੇ ਵਿੱਚ ਧਾਤਾਂ ਹੁੰਦੀਆਂ ਨੇ, ਤੇ ਇਹੋ ਜਿਹੀ ਮਸ਼ੀਨ ਲਾਈ ਹੈ, ਸਾਰੇ ਸਰੀਰ ਨੂੰ ਉਹ ਰਸ ਤੇ ਉਹ ਧਾਤਾਂ ਪਹੁੰਚਾ ਦਿੰਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਗੁਰੂ ਸਾਹਿਬ ਜੀ ਕਹਿੰਦੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਦੋ ਗੱਲਾਂ ਕੀਤੀਆਂ ਨੇ ਮੇਰੇ ਪਾਤਸ਼ਾਹ। ਕਹਿੰਦੇ ਇੱਕ ਤਾਂ ਜਠੜ ਦੀ ਜਿਹੜੀ ਮਾਤਾ ਦੇ ਗਰਭ ਦੀ ਅਗਨ ਹੈ, ਜਿੱਥੇ ਬੱਚਾ ਪਲਦਾ ਹੈ, ਤੈਸੀ ਬਾਹਰ ਮਾਇਆ, ਦੂਜੀ ਉਹ ਮਾਇਆ। ਉਹ ਵੀ ਗੁਰੂ ਸਾਹਿਬ ਜੀ ਕਹਿੰਦੇ ਇਹ ਦੋਨੋਂ ਮਾਇਆ ਨੇ, ਇਹ ਦੋਨੋਂ ਅਗਨੀਆਂ ਨੇ। ਅੱਗੇ ਜਾ ਕੇ ਮੇਰੇ ਪਾਤਸ਼ਾਹ ਸਵਾਲ ਦਾ ਸਾਨੂੰ ਜਵਾਬ ਦੇਣਗੇ। ਪਹਿਲਾਂ ਜੈਸੇ ਆਖਿਆ ਜੈਸੀ ਅਗਨ ਮੈਂ ਤੈਸੀ ਬਾਹਰ ਮਾਇਆ, ਕਹਿੰਦੇ ਉਹ ਮਾਇਆ ਵੀ ਇਹੋ ਜਿਹੀ। ਮਾਇਆ ਅਗਨ ਸਭ ਇੱਕੋ ਜਿਹੀ। ਮਾਇਆ ਤੇ ਜਠੜ ਦੀ ਜਿਹੜੀ ਅਗਨ ਹੈ ਮਾਤਾ ਦੇ ਗਰਭ ਦੀ, ਦੋਨੋਂ ਇੱਕੋ ਜਿਹੀਆਂ ਨੇ। ਜੇ ਕਰਤਾ ਹੈ ਖੇਲ ਰਚਾਇਆ, ਪਰ ਪ੍ਰਮਾਤਮਾ ਨੇ ਇਹ ਖੇਲ ਰਚਿਆ ਹੈ, ਉਹਦੀ ਖੇਡ ਹੈ। ਧਿਆਨ ਦੇਣਾ। ਜਾਂ ਤਿਸ ਭਾਣਾ ਤਾ ਜੰਮਿਆ, ਜਦੋਂ ਉਹਦਾ ਹੁਕਮ ਹੋਇਆ ਤੇ ਧਿਆਨ ਦੇਣਾ, ਉਸ ਬੱਚੇ ਨੇ ਜਨਮ ਲੈਣਾ ਕੀਤਾ। ਪਰਵਾਰ ਭੱਲਾ ਭਾਇਆ, ਪਰਿਵਾਰ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਜਦੋਂ ਘਰ ਦੇ ਵਿੱਚ ਪੁੱਤ ਜਨਮ ਲੈਂਦਾ ਹੈ, ਉਦੋਂ ਅਸੀਂ ਘਰ ਦੇ ਵਿੱਚ ਬਹੁਤ ਖੁਸ਼ੀਆਂ ਮਨਾਉਂਦੇ ਹਾਂ। ਪਰ ਧਿਆਨ ਦੇਣਾ, ਜਦੋਂ ਗੁਰਮਤਿ ਨੂੰ ਪੜ੍ਹਾਂਗੇ ਤਾਂ ਸਤਿਗੁਰੂ ਜੀ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜੇ ਸਾਡੇ ਕੋਲੇ ਧਰਤੀ ਮਾਂ ਹੋਵੇਗੀ, ਸਾਨੂੰ ਉਤਪਤੀ ਹੋਵੇਗੀ, ਉਹਦੇ ਵਿੱਚੋਂ ਸਾਨੂੰ ਫਸਲਾਂ ਮਿਲਣਗੀਆਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਜੇ ਸਾਡੇ ਘਰਾਂ ਦੇ ਵਿੱਚ ਲੜਕੀਆਂ ਹੋਣਗੀਆਂ, ਸਾਡੇ ਘਰੇ ਨੂੰਹਾਂ ਆਉਣਗੀਆਂ, ਸਾਡੇ ਘਰੇ ਪੁੱਤਰ ਪੈਦਾ ਹੋਣਗੇ।
ਧਿਆਨ ਦੇਣਾ, ਥੋੜ੍ਹਾ ਜਿਹਾ ਆਪ ਜੀ ਦੇ ਨਾਲ ਪ੍ਰਸੰਗ ਮੈਂ ਸਾਂਝਾ ਕਰ ਦਿਆਂ। ਮਹਾਰਾਜਾ ਰਣਜੀਤ ਦੀ ਮਾਂ ਨੂੰ ਜਦੋਂ ਬੱਚੀ ਸੀ, ਉਸ ਨੂੰ ਕੁੱਜੇ ਦੇ ਵਿੱਚ ਪਾ ਕੇ ਨੱਪਿਆ ਗਿਆ। ਕਹਿੰਦੇ ਕੀ ਆਖਿਆ? ਕਹਿੰਦੇ ਗੁੜ ਖਾ, ਪੂਣੀਆਂ ਵੱਤ ਤੇ ਵੀਰ ਨੂੰ ਘੱਤ। ਕਹਿੰਦੇ ਤੂੰ ਮਰ ਜਾ ਕੁੱਜੇ 'ਚ ਪੈ ਕੇ ਤੇ ਵੀਰ ਨੂੰ ਭੇਜ ਦੇ। ਪਹਿਲਾ ਸਮਾਂ ਇਹੋ ਜਿਹਾ ਹੁੰਦਾ ਸੀਗਾ। ਤੇ ਹੁਣ ਮਾਫ ਕਰਨਾ ਸਾਧ ਸੰਗਤ, ਕੁੜੀਆਂ ਨੂੰ, ਬੱਚੀਆਂ ਨੂੰ, ਅਸੀਂ ਆਪਣੀਆਂ ਧੀਆਂ ਨੂੰ ਮਾਤਾ ਦੀ ਕੁੱਖ ਦੇ ਵਿੱਚ ਹੀ ਮਾਰ ਦਿੱਤਾ। ਬੱਚੀਆਂ 70% ਨੇ ਤੇ ਜਿਹੜੇ ਸਾਡੇ ਘਰਾਂ ਦੇ ਵਿੱਚ ਪੁੱਤ ਧੀ ਨੇ, ਪੁੱਤਰ ਨੇ, ਉਹ 100% ਨੇ ਤੇ 30-40% ਸਾਡੇ ਬੱਚੇ ਕੁਆਰੇ ਤੁਰੇ ਫਿਰਦੇ ਨੇ। ਗਲਤੀ ਕਿਹਨੇ ਕੀਤੀ? ਅਸੀਂ ਕੀਤੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਉਹ ਹੀ ਜਿਹੜੀ ਧੀ ਸੀ ਜਿਹਨੂੰ ਕੁੱਜੇ ਦੇ ਵਿੱਚ ਪਾ ਕੇ ਨੱਪਿਆ ਸੀਗਾ ਤੇ ਕੋਈ ਸਾਧੂਆਂ ਦੀ ਮੰਡਲੀ ਜਾ ਰਹੀ ਸੀ, ਉਹਨੂੰ ਕੱਢਿਆ, ਪਾਲਿਆ, ਪਲੋਸਿਆ, ਪੜ੍ਹਾਇਆ, ਲਿਖਾਇਆ, ਉਹਦੀ ਕੁੱਖ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ। ਸਾਡੇ ਜਿਹੜੇ ਘਰ ਦੇ ਵਿੱਚ ਧੀ ਜੰਮਦੀ ਹੈ, ਇਹ ਨਹੀਂ ਪਤਾ ਕਿਤੇ ਮਹਾਂਪੁਰਸ਼ਾਂ ਨੇ ਜਨਮ ਲੈਣਾ, ਕਿਸੇ ਭਗਤ ਨੇ ਜਨਮ ਲੈਣਾ, ਕਿਸੇ ਯੋਧੇ ਨੇ ਜਨਮ ਲੈਣਾ, ਕਿਸੇ ਦੈਵੀ ਗੁਣ ਦੇਵਤੇ ਨੇ ਗੁਣ ਲੈਣਾ, ਕਿਤੇ ਬ੍ਰਹਮ ਗਿਆਨੀ ਨੇ ਜਨਮ ਲੈਣਾ। ਸਾਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਨਾ ਉਸ ਧੀ ਨੇ, ਤੇ ਉਸ ਨੂੰ ਅਸੀਂ ਕੁੱਖ ਦੇ ਵਿੱਚ ਹੀ ਖਤਮ ਕਰ ਦਿੰਦੇ ਹਾਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਹੁਣ ਮਾਫ ਕਰਨਾ, ਪੱਟਾਂ ਤੇ ਹੱਥ ਮਾਰਦੇ ਆ, ਸਿਰ ਤੇ ਹੱਥ ਮਾਰਦੇ ਆ ਕਿ ਸਾਡਾ ਪੁੱਤ ਧੀ ਵਿਆਹਿਆ ਨਹੀਂ ਜਾਂਦਾ। ਵਿਆਹਿਆ ਕਿੱਥੇ ਜਾਵੇਗਾ ਜਦੋਂ ਧੀਆਂ ਹੀ ਹੈ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦੇਣਾ। ਜਦ ਸੁਪਾਣਾ ਦਾ ਜੰਮਿਆ, ਜਦੋਂ ਉਹਦਾ ਹੁਕਮ ਹੋਇਆ ਉਹ ਬੱਚਾ ਜੰਮਿਆ। ਪਰਿਵਾਰ ਭੱਲਾ ਭਾਇਆ, ਪਰਿਵਾਰ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ, ਪਾਰਟੀਆਂ ਕੀਤੀਆਂ ਗਈਆਂ। ਲਿਵ ਛੁਟਕੀ ਲੱਗੀ, ਤ੍ਰਿਸ਼ਨਾ ਮਾਇਆ ਮਰ ਵਰਤਾਇਆ। ਜਦੋਂ ਬੱਚੇ ਦਾ ਜਨਮ ਹੋਇਆ ਤੇ ਉਸ ਟਾਈਮ ਤੇ ਉਹ ਜੱਠੜ ਦੀ ਅਗਨ ਦੇ ਵਿੱਚੋਂ ਜਦੋਂ ਬਾਹਰ ਆਇਆ ਤੇ ਜਿਹੜੀ ਬਾਹਰ ਦੀ ਅਗਨ, ਸਤਿਗੁਰੂ ਜੀ ਨੇ ਆਖਿਆ ਨਾ, ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਤੇ ਗੁਰੂ ਸਾਹਿਬ ਜੀ ਕਹਿੰਦੇ ਜਦੋਂ ਇਹਦਾ ਜਨਮ ਹੋਇਆ, ਲਿਵ ਛੁਟਕੀ ਲੱਗੀ, ਤ੍ਰਿਸ਼ਨਾ ਮਾਇਆ ਮਰ ਵਰਤਾਇਆ, ਤੇ ਜਿਹੜੇ ਤ੍ਰਿਸ਼ਨਾ ਦੇ ਭਾਂਬੜ ਮੱਚਦੇ ਨੇ, ਉਸ ਮਾਇਆ ਦੇ ਵਿੱਚ ਆ ਗਿਆ। ਪਹਿਲਾਂ ਮਾਤਾ ਦੇ ਗਰਭ ਦੇ ਵਿੱਚ ਤੂੰ ਤੂੰ ਦੀ ਆਵਾਜ਼ ਆਉਂਦੀ ਸੀ, ਤੇ ਜਦੋਂ ਬੱਚੇ ਦਾ ਜਨਮ ਹੋਇਆ, ਬੱਚਾ ਨਾ ਰੋਇਆ, ਦਾਈ ਨੇ, ਡਾਕਟਰ ਨੇ ਰਵਾਇਆ, ਫਿਰ ਮੈਂ ਮੈਂ ਦੀ ਆਵਾਜ਼ ਆਉਂਦੀ। ਭਾਵ ਸੰਸਾਰ ਦੇ ਅੰਦਰ ਇਹ ਮਾਇਆ ਲੱਗ ਗਈ। ਇਹ ਮਾਇਆ ਜਿਤ ਹਰ ਵਿਸਰਹਿ, ਮੋਹ ਉਪਜੈ ਭਾਉ ਦੂਜੈ ਲਾਇਆ। ਗੁਰੂ ਸਾਹਿਬ ਜੀ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ, ਜਦੋਂ ਇਹ ਮਾਇਆ ਲੱਗਦੀ ਹੈ, ਹਰ ਵਿਸਰੈ, ਹਰੀ ਵਿਸਰਦਾ ਹੈ। ਮੋਹ ਉਪਜੈ, ਫਿਰ ਮੋਹ ਦਾ ਪੈਦਾ ਹੋ ਜਾਂਦਾ ਹੈ। ਭਾਉ ਦੂਜੈ ਲਾਇਆ, ਫਿਰ ਦ્વੈਤ ਭਾਵਨਾ ਹੋ ਜਾਂਦੀ ਹੈ। ਮਾਤਾ ਪਿਤਾ ਦੇ ਨਾਲ ਪਿਆਰ ਲੱਗ ਜਾਂਦਾ। ਪਹਿਲਾ ਪਿਆਰ ਲੱਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁਧ, ਤੀਜਾ ਭਈਆ ਭਾਬੀ ਭੇਵ। ਜਿਵੇਂ ਜਿਵੇਂ ਵੱਡਾ ਹੁੰਦਾ, ਇਹਨੂੰ ਪਤਾ ਲੱਗ ਜਾਂਦਾ, ਇਹ ਮੇਰੀ ਮਾਂ ਹੈ, ਆਹ ਮੇਰਾ ਪਿਤਾ ਹੈ, ਆਹ ਮੇਰੀ ਭਾਬੀ ਹੈ, ਆਹ ਮੇਰਾ ਵੀਰ ਹੈ, ਆਹ ਮੇਰਾ ਚਾਚਾ ਹੈ, ਆਹ ਮੇਰਾ ਤਾਇਆ ਹੈ, ਆਹ ਮੇਰਾ ਮਾਮਾ ਹੈ। ਇਹ ਸਾਰਾ ਪਤਾ ਲੱਗਣ ਲੱਗ ਜਾਂਦਾ ਹੈ। ਭਾਵ ਉਹ ਮਾਇਆ ਦੇ ਵਿੱਚ ਖੁੱਭ ਜਾਂਦਾ ਹੈ। ਇਹ ਮਾਇਆ ਜਿਤ ਹਰ ਵਿਸਰੈ। ਕਹਿੰਦੇ ਉਦੋਂ ਮਾਇਆ ਲੱਗਦੀ ਹੈ ਜਦੋਂ ਹਰੀ ਵਿਸਰਦਾ ਹੈ। ਮੋਹ ਉਪਜੈ ਭਾਉ ਦੂਜੈ ਲਾਇਆ, ਮੋਹ ਪੈਦਾ ਹੁੰਦਾ ਹੈ ਤੇ ਭਾਉ ਦੂਜਾ ਲਵਾਇਆ, ਦ્વੈਤ ਭਾਵਨਾ ਹੋ ਜਾਂਦੀ। ਆਹ ਮੇਰਾ ਘਰ ਆ, ਤੇਰਾ ਘਰ ਹੈ, ਆਹ ਤੇਰੀ ਹੈ, ਮੇਰੀ ਹੈ, ਤੇਰ ਮੇਰ ਦੇ ਵਿੱਚ ਪੈ ਜਾਂਦਾ ਹੈ। ਕਹੈ ਨਾਨਕ ਗੁਰ ਪ੍ਰਸਾਦੀ, ਗੁਰੂ ਜੀ ਕਹਿੰਦੇ ਨੇ ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਲਿਵ ਲਾਗੀ, ਜਿਨ੍ਹਾਂ ਦੀ ਲਿਵ ਲੱਗੀ ਹੈ, ਤਿੰਨੀ ਵਿੱਚੇ ਮਾਇਆ ਪਾਇਆ, ਉਹ ਮਾਇਆ ਦੇ ਵਿੱਚ ਰਹਿ ਕੇ ਹੀ ਪਰਮਾਤਮਾ ਨੂੰ ਪਾ ਲੈਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਵੇਂ ਮਰਗਾਈ ਪਾਣੀ ਦੇ ਵਿੱਚ ਰਹਿੰਦੀ ਹੈ, ਜਦੋਂ ਜੀ ਚਾਹੇ ਉੱਡ ਜਾਂਦੀ ਹੈ, ਜਦੋਂ ਜੀ ਚਾਹੇ ਬੈਠ ਜਾਂਦੀ ਹੈ। ਇਸੇ ਤਰ੍ਹਾਂ ਦੁੱਧ ਦੇ ਵਿੱਚ ਮੱਖਣ ਹੈ, ਘਿਓ ਹੈ, ਦਿਸਦਾ ਨਹੀਂਗਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ ਵਾਹਿਗੁਰੂ, ਲੱਕੜ ਦੇ ਵਿੱਚ ਅੱਗ ਹੈ, ਬਾਂਸ ਦੇ ਵਿੱਚ ਤੇਲ ਹੈ, ਉਹ ਦਿਸਦਾ ਨਹੀਂਗਾ। ਸਤ ਸੰਗਤ ਕਰਕੇ ਇਹਨਾਂ ਗੱਲਾਂ ਦੀ ਸਾਨੂੰ ਸਮਝ ਆ ਜਾਂਦੀ ਹੈ। ਤਿੰਨੀ ਵਿੱਚੇ ਮਾਇਆ ਪਾਇਆ, ਉਹ ਪਰਿਵਾਰ ਦੇ ਵਿੱਚ, ਪੁੱਤਾਂ ਧੀਆਂ ਦੇ ਵਿੱਚ, ਇਸ ਸੰਸਾਰ ਦੀ ਮਾਇਆ ਦੇ ਵਿੱਚ ਰਹਿ ਕੇ ਹੀ ਪਰਮਾਤਮਾ ਨੂੰ ਪਾ ਲੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਹਰ ਆਪ ਅਮੋਲਕ ਹੈ। ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਹਰੀ ਹੈ ਨਾ ਅਮੋਲਕ ਹੈ, ਜਿਹਦਾ ਕੋਈ ਮੁੱਲ ਨਹੀਂ। ਮੁੱਲ ਨਾ ਪਾਇਆ ਜਾਏ, ਉਹਦਾ ਮੁੱਲ ਨਹੀਂ ਪਾਇਆ ਜਾਂਦਾ। ਮੁੱਲ ਨਾ ਪਾਇਆ ਜਾਏ ਕਿਸੇ ਵਿਟੋ, ਕਿਸੇ ਵੀ ਕੀਮਤ ਦੇ ਨਾਲ ਉਹਦਾ ਮੁੱਲ ਨਹੀਂ ਪਾਇਆ ਜਾਂਦਾ। ਰਹੇ ਲੋਕ ਵਿਰਲਾਏ, ਬਹੁਤ ਦੁਨੀਆ ਦੇ ਲੋਕੀ ਆਏ, ਅਵਤਾਰ ਆਏ, ਪੀਰ ਪੈਗੰਬਰ ਰਿਸ਼ੀ ਮੁਨੀ ਆਏ, ਉਹਦਾ ਅੰਤ ਪਾਉਣ ਵਾਸਤੇ, ਪਰ ਉਹਦਾ ਕਿਸੇ ਨੇ ਅੰਤ ਨਹੀਂ ਪਾਇਆ। ਐਸਾ ਸਤਿਗੁਰ ਜੇ ਮਿਲੈ, ਜੇ ਕੋਈ ਇਹੋ ਜਿਹਾ ਸਤਿਗੁਰੂ ਮਿਲ ਜਾਵੇ, ਤਿਸ ਨੂੰ ਸਿਰ ਸੌਂਪੀਐ, ਉਹਨੂੰ ਆਪਣਾ ਸੀਸ, ਆਪਣਾ ਦਿਮਾਗ, ਆਪਣੀ ਬੁੱਧੀ ਦੇ ਦਈਏ। ਜਿਸ ਦਾ ਜੀਉ ਤਿਸ ਮਿਲ ਰਹੈ, ਫਿਰ ਜਿਸ ਦੀ ਜਿੰਦ ਜਾਨ ਹੈ, ਜਿਹਦੀ ਜੋਤ ਹੈ, ਤਿਸ ਮਿਲ ਰਹੈ, ਉਹਦੇ ਨਾਲ ਮਿਲਿਆ ਰਹੇਗਾ। ਹਰ ਵਸੈ ਮਨ ਆਏ, ਤੇ ਹਰੀ ਆ ਕੇ ਮਨ ਵਿੱਚ ਵਸ ਜਾਵੇਗਾ। ਹਰ ਆਪ ਅਮੋਲਕ ਹੈ, ਕਿਉਂਕਿ ਜਿਹੜਾ ਸਾਰੀਆਂ ਚੀਜ਼ਾਂ ਦਾ ਮੁੱਲ ਪੈ ਜਾਂਦਾ ਹੈ, ਕੋਈ 100 ਦੀ, ਕੋਈ 1000 ਦੀ, ਕੋਈ ਲੱਖ ਦੀ, ਕੋਈ ਕਰੋੜ ਦੀ, ਕੋਈ ਅਰਬਾਂ ਖਰਬਾਂ ਦੀ, ਪਰ ਜਿਹੜਾ ਹਰੀ ਦਾ ਨਾਮ ਹੈ, ਸਤ ਸੰਗਤ ਹੈ, ਕੀਰਤਨ ਹੈ, ਸੇਵਾ ਤੇ ਸਿਮਰਨ ਹੈ, ਇਹ ਅਣਮੁੱਲੀ ਚੀਜ਼ ਹੈ। ਹਰ ਆਪ ਅਮੋਲਕ ਹੈ। ਭਾਗ ਤਿਨਾਂ ਕੇ ਨਾਨਕ, ਜਿਨ੍ਹਾਂ ਦੇ ਪਿਛਲੇ ਪੂਰਬਲੇ ਚੰਗਾ ਕੰਮ ਕੀਤਾ, ਚੰਗਾ ਭਾਗ ਹੁੰਦਾ ਹੈ।
ਜਿਨ ਹਰ ਪੱਲੇ ਪਾਏ, ਉਹਨਾਂ ਦੇ ਹਿਰਦਾ ਰੂਪੀ ਪੱਲੇ ਦੇ ਵਿੱਚ ਇਹ ਨਾਮ ਗਿਆਨ ਅਕਲ ਵਾਲੀ ਗੱਲ ਗੁਰਮਤਿ ਟਿਕ ਜਾਂਦੀ ਹੈ। ਹਰ ਰਾਸ ਮੇਰੀ ਮਨ ਵਣਜਾਰਾ। ਗੁਰੂ ਸਾਹਿਬ ਜੀ ਕੀ ਕਹਿੰਦੇ ਨੇ, ਧਿਆਨ ਦੇਈ ਚੱਲੋ, ਹਰ ਇੱਕ ਪੌੜੀ ਦੇ ਵਿੱਚੋਂ ਸਾਨੂੰ ਵੱਖਰਾ ਵੱਖਰਾ ਗਿਆਨ ਮਿਲਦਾ ਹੈ। ਹਰ ਰਾਸ ਮੇਰੀ ਮਨ ਵਣਜਾਰਾ, ਜਿਹੜੀ ਹਰੀ ਦੀ ਰਾਸ ਹੈ, ਧਿਆਨ ਦੇਣਾ, ਇਹ ਪੂੰਜੀ ਹੈ, ਮਨ ਵਣਜਾਰਾ ਹੈ। ਹਰ ਰਾਸ ਮੇਰੀ, ਹਰੀ ਦੀ ਰਾਸ ਹੀ ਇਹ ਮੇਰੀ ਪੂੰਜੀ ਹੈ। ਮਨ ਵਣਜਾਰਾ ਤੇ ਮਨ ਵਣਜਾਰਾ। ਸਤਿਗੁਰ ਤੇ ਰਾਸ ਜਾਣੀ, ਇਹ ਗੱਲ ਦੀ ਗੁਰੂ ਦੇ ਕੋਲੋਂ ਸਮਝ ਆ ਗਈ। ਹਰ ਹਰ ਨਿਤ ਜਪਿਓ ਜੀਉ, ਲਾਹਾ ਖੱਟਿਓ ਦਿਹਾੜੀ। ਹਰੀ ਹਰੀ ਨੂੰ ਜਪਣਾ ਕਰੋ। ਤੇ ਜਿਹੜਾ ਮਨੁੱਖਾ ਜਨਮ ਮਿਲਿਆ ਹੈ, ਜਿਵੇਂ ਅਸੀਂ ਦਿਹਾੜੀ ਕਰਦੇ ਹਾਂ, ਕੰਮ ਕਰਦੇ ਹਾਂ, ਦੁਕਾਨ ਤੇ ਜਾਂਦੇ ਹਾਂ, ਸਾਨੂੰ ਦਿਹਾੜੀ ਮਿਲਦੀ ਹੈ। ਤੇ ਸਤਿਗੁਰੂ ਜੀ ਕਹਿੰਦੇ, ਸਤ ਸੰਗਤ ਵਿੱਚ ਆ ਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਹਰ ਹਰ ਨਿਤ ਜਪਿਓ, ਨਿਤਾ ਪ੍ਰਤੀ ਜਪਿਓ ਜੀਉ, ਲਾਹਾ ਖੱਟਿਓ ਦਿਹਾੜੀ। ਕਹਿੰਦੇ ਇਹ ਮਨੁੱਖੀ ਜਨਮ ਦਾ ਲਾਹਾ ਲੈ ਲਾ, ਨਾਮ ਰੂਪੀ ਦਿਹਾੜੀ ਖੱਟ ਲਾ। ਇਹ ਧਨ ਤਿੰਨਾ ਮਿਲਿਆ, ਜਿਹੜਾ ਇਹ ਨਾਮ ਧਨ ਹੈ ਸਤ ਸੰਗਤ ਦਾ, ਮਿਲਦਾ ਉਹਨਾਂ ਨੂੰ ਹੈ। ਜਿਨ ਹਰਿ ਆਪੇ ਭਾਣਾ, ਜਿਹਨੂੰ ਉਹ ਭਾ ਜਾਂਦਾ, ਜਿਹਨੂੰ ਚੰਗਾ ਲੱਗਦਾ, ਜਿਹਨੂੰ ਉਹ ਚੰਗਾ ਲੱਗ ਜਾਂਦਾ, ਉਹਨੂੰ ਇਹ ਨਾਮ ਧਨ ਦੇ ਦਿੰਦਾ। ਕਹੈ ਨਾਨਕ ਹਰ ਰਾਸ ਮੇਰੀ, ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਤੀਜੇ ਸਰੂਪ, ਕਹੈ ਨਾਨਕ ਹਰ ਰਾਸ ਮੇਰੀ, ਹਰੀ ਦੀ ਜਿਹੜੀ ਰਾਸ ਪੂੰਜੀ ਹੈ, ਮਨ ਹੋਆ ਵਣਜਾਰਾ, ਇਹ ਨਾਮ ਦਾ ਵਣਜਾਰਾ ਬਣ ਕੇ ਆਇਆ ਹੈ ਤੇ ਨਾਮ ਦਾ ਵਣਜ ਕਰ ਲੈ। ਹੇ ਰਸਨਾ ਤੂੰ ਅਨਰਸ ਰਾਜ ਰਹੀ, ਹੇ ਮੇਰੀ ਰਸਨਾ, ਹੇ ਮੇਰੀ ਜੀਭਾ, ਸੰਸਾਰ ਦੇ ਰਸਾਂ ਕਸਾਂ ਵਿੱਚ ਪਈ ਰਹੀ। ਤੇਰੀ ਪਿਆਸ ਨ ਜਾਈ, ਇਹਦੇ ਨਾਲ ਤੇਰੀ ਪਿਆਸ ਨਹੀਂ ਜਾਂਦੀ। ਇਹ ਸਾਰੀ ਜ਼ਿੰਦਗੀ ਗੁਰੂ ਸਾਹਿਬ ਜੀ ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸੇ। ਭਾਈ ਨੰਦ ਲਾਲ, ਭਾਈ ਗੁਰਦਾਸ ਵਰਗੇ ਵੀ ਲਿਖਦੇ ਨੇ, ਕਹਿੰਦੇ ਇਹ ਅੱਖਾਂ ਦੇ ਨਾਲ ਰੰਗ ਤਮਾਸ਼ੇ ਵੇਖ ਕੇ ਨਹੀਂ ਰੱਜਦੀਆਂ। ਇਹੀ ਗੱਲ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਹੇ ਰਸਨਾ ਤੂੰ ਅਨਰਸ ਰਾਜ ਰਹੀ, ਹੇ ਮੇਰੀ ਰਸਨਾ ਸੰਸਾਰੀ ਰਸਾਂ ਦੇ ਵਿੱਚ ਰਹੀ, ਤੇਰੀ ਪਿਆਸ ਨ ਜਾਈ। ਇਹ ਗੱਲ ਨੋਟ ਕਰ ਲੈ, ਇਹਦੇ ਨਾਲ ਤੇਰੀ ਪਿਆਸ ਨਹੀਂ ਜਾਂਦੀ। ਪਿਆਸ ਨ ਜਾਏ ਹੋਰ ਕਿਤੈ, ਗੁਰੂ ਸਾਹਿਬ ਜੀ ਕਹਿੰਦੇ ਪਿਆਸ ਨ ਜਾਏ ਹੋਰ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਈ, ਜਿੰਨਾ ਚਿਕਰ ਹਰੀ ਦੇ ਨਾਮ ਦਾ ਰਸ ਆਪਣੇ ਹਿਰਦਾ ਰੂਪੀ ਪੱਲੇ ਦੇ ਵਿੱਚ ਨਹੀਂ ਪਾਉਂਦੀ, ਹੇ ਰਸਨਾ ਓਨਾ ਤਿਕਰ ਤੇਰਾ ਇਹ ਸੰਸਾਰ ਦੇ ਰਸਾਂ ਕਸਾਂ ਦੇ ਨਾਲ ਤੇਰੀ ਪਿਆਸ ਨਹੀਂ ਖਤਮ ਹੁੰਦੀ। ਹਰ ਰਸ ਪਾਏ ਪੱਲੇ ਪੀਐ, ਹਰ ਰਸ ਹਰੀ ਦੇ ਰਸ ਨੂੰ ਲੈ, ਪੱਲੇ ਪਾਏ ਪੀਐ ਹਰ ਰਸ, ਤੇ ਉਸ ਹਿਰਦਾ ਰੂਪੀ ਪੱਲੇ ਦੇ ਵਿੱਚ ਬੰਨ੍ਹ ਤੇ ਨਾਮ ਦਾ ਰਸ ਲੈ। ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਫੇਰ ਜਿਹੜੀ ਤ੍ਰਿਸ਼ਨਾ ਦੇ ਭਾਂਬੜ ਅੰਦਰ ਮੱਚਦੇ ਆ ਨਾ ਦਿਨ ਰਾਤ, ਤ੍ਰਿਸ਼ਨਾ ਬਿਰਲੇ ਕੇ ਬੁਝੀਐ ਲਾਖ ਕਰੋਰੇ, ਮਨ ਨਾ ਹੋਰੇ ਪਰੇ ਪਰੇ ਕੋ ਲੁਝੀਐ। ਅਖੀਰੀ ਜ਼ਿੰਦਗੀ ਦਾ ਐਂਡ ਹੋ ਜਾਂਦਾ ਹੈ, ਪਰ ਤ੍ਰਿਸ਼ਨਾ ਦੇ ਭਾਂਬੜ ਨਹੀਂ ਮੱਚਦੇ, ਬੁਝਦੇ। ਭਾਵ ਮਾਇਆ ਵਾਸਤੇ ਬੰਦਾ ਭੱਜਦਾ ਹੈ, ਦੌੜਦਾ ਹੈ, ਮਾਇਆ ਦੀ ਪਿਆਸ ਨਹੀਂ ਜਾਂਦੀ ਗੀ। ਤੇ ਗੁਰੂ ਸਾਹਿਬ ਜੀ ਨੇ ਫਿਰ ਸਾਨੂੰ ਤੁਕਤੀ ਦੱਸ ਦਿੱਤੀ ਹੈ। ਹਰ ਰਸ ਪਾਏ ਪੱਲੇ, ਕਹਿੰਦੇ ਹਰੀ ਦਾ ਨਾਮ ਰਸ ਹਿਰਦਾ ਰੂਪੀ ਪੱਲੇ ਵਿੱਚ ਬੰਨ੍ਹ, ਪੀਐ ਹਰ ਰਸ, ਹੀ ਵਾਹਿਗੁਰੂ ਹਰੀ ਦੇ ਰਸ ਨੂੰ ਪਾ ਪੀ, ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਤੇ ਫਿਰ ਜਿਹੜੀ ਤ੍ਰਿਸ਼ਨਾ, ਇਹ ਭਾਂਬੜ ਸਦਾ ਵਾਸਤੇ ਬੁਝ ਜਾਣਗੇ। ਇਹੋ ਹਰ ਰਸ ਕਰਮੀ ਪਾਈਐ, ਜਿਹੜਾ ਹਰੀ ਦਾ ਰਸ ਹੈ, ਗਿਆਨ ਹੈ, ਗੁਰਮਤਿ ਹੈ, ਆਹ ਸਤ ਸੰਗਤ ਜਿਹੜੀ ਮਿਲਦੀ ਹੈ, ਇਹ ਪਿਛਲੇ ਪੂਰਬਲੇ ਚੰਗੇ ਕਰਮ ਕਰਕੇ ਮਿਲੀ। ਸਤਿਗੁਰ ਮਿਲੈ ਜਿਸ ਆਏ, ਇਹ ਧਿਆਨ ਦੇ ਨਾਲ ਨੋਟ ਕਰ ਲਓ। ਇਹੋ ਹਰ ਰਸ ਕਰਮੀ ਪਾਈਐ, ਇਹ ਹਰੀ ਦਾ ਜਿਹੜਾ ਨਾਮ ਦਾ ਰਸ ਹੈ, ਇਹ ਕਰਮਾਂ ਦਾ ਮਿਲਦਾ ਹੈ। ਸਤਿਗੁਰ ਮਿਲੈ ਜਿਸ ਆਏ, ਜਿਹਨੂੰ ਸਤਿਗੁਰੂ ਮਿਲ ਜਾਂਦਾ ਹੈ। ਕਹੈ ਨਾਨਕ ਹੋਰ ਅਨੰਦ ਆਸਾ ਵੀਸਰੇ, ਫਿਰ ਸਾਰੇ ਸੰਸਾਰ ਦੇ ਰਸ ਵਿਸਰ ਜਾਂਦੇ ਨੇ। ਜਾਂ ਹਰ ਵਸੈ ਮਨ ਆਏ, ਜਦੋਂ ਹਰੀ ਆਪ ਮਨ ਦੇ ਵਿੱਚ ਆ ਕੇ ਵਸ ਜਾਂਦਾ ਹੈ। ਇਹ ਸਰੀਰਾ ਮੇਰਿਆ, ਹੁਣ ਧਿਆਨ ਦੇ ਨਾਲ ਗੱਲ ਸੁਣ ਲਓ, ਆਪਾਂ ਸਮਾਪਤੀ ਕਰ ਦੇਣੀ ਹੈ ਸ੍ਰੀ ਆਨੰਦ ਸਾਹਿਬ ਦੀ ਅੱਜ। ਇਹ ਸਰੀਰਾ ਮੇਰਿਆ, ਗੁਰੂ ਸਾਹਿਬ ਜੀ ਕਹਿੰਦੇ, ਇਹ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰਖੀ। ਪਰਮਾਤਮਾ ਨੇ ਆਪ ਨਿੱਜੀ ਸਰੂਪ ਤੇਰੇ ਅੰਦਰ ਧਾਰਨ ਕੀਤਾ, ਆਪਣੀ ਜੋਤ ਰੱਖੀ ਹੈ। ਆਪ ਪਰਮਾਤਮਾ ਨੇ ਆਤਮਾ ਪਾਈ ਤੇਰੇ ਅੰਦਰ। ਤਾਂ ਤੂੰ ਜਗ ਮੈਂ ਆਇਆ, ਇਸ ਕਰਕੇ ਤੂੰ ਜੱਗ ਵਿੱਚ ਆਇਆ। ਹਰ ਜੋਤ ਰਖੀ ਤੁਧ ਵਿੱਚ, ਤੇਰੇ ਵਿੱਚ ਰੱਖੀ ਜੋਤ। ਤਾਂ ਤੂੰ ਜਗ ਮੈਂ ਆਇਆ, ਤਾਂ ਹੀ ਜੇ ਉਹਨੇ ਸੱਤਿਆ ਪਾਈ ਹੈ ਤਾਂ ਤਾਂ ਹੀ ਤੂੰ ਜੱਗ ਵਿੱਚ ਆਇਆ ਹੈ। ਜੇ ਉਹ ਸੱਤਿਆ ਕੱਢ ਲੈਂਦਾ ਤੇ ਤੈਨੂੰ ਲੋਥ, ਤੈਨੂੰ ਮੁਰਦੇ ਦਾ ਖਿਤਾਬ ਮਿਲਣਾ ਸੀਗਾ। ਹਰਿ ਆਪੇ ਮਾਤਾ ਆਪੇ ਪਿਤਾ, ਉਹ ਆਪ ਹੀ ਮਾਤਾ ਤੇ ਆਪ ਹੀ ਪਿਤਾ ਹੈ। ਜਿਨ ਜੀਉ ਉਪਾਏ, ਜਿਹਨੇ ਅੰਦਰ ਤੇਰੇ ਜਿੰਦ ਜਾਨ ਪ੍ਰਾਣ ਪਾਈ। ਜਗਤ ਦਿਖਾਇਆ, ਜਿਹੜੇ ਪਰਮਾਤਮਾ ਨੇ ਤੈਨੂੰ ਸੰਸਾਰ ਨੂੰ ਵਿਖਾਇਆ। ਗੁਰ ਪ੍ਰਸਾਦੀ ਬੁੱਝਿਆ, ਜਦੋਂ ਗੁਰੂ ਦੀ ਕਿਰਪਾ ਹੋਈ ਤੇ ਇਸ ਗੱਲ ਦੀ ਸੋਝੀ ਪੈ ਗਈ। ਤਾਂ ਚਲਤ ਨਜ਼ਰੀ ਆਇਆ, ਪਤਾ ਲੱਗ ਗਿਆ ਕਿ ਜਿਉਣਾ ਝੂਠ ਤੇ ਮਰਨਾ ਸੱਚ ਹੈ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜਦੋਂ ਇਹ ਸ੍ਰਿਸ਼ਟੀ ਦੀ ਨੀਂਹ ਪੱਥਰ ਰੱਖੀ, ਦੁਨੀਆ ਬਣਾਈ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਇਹ ਸਰੀਰ ਦਾ ਗੁਫਾ ਬਣਾ ਕੇ ਪਰਮਾਤਮਾ ਨੇ ਤੇਰੇ ਅੰਦਰ ਜੋਤ ਰੱਖੀ ਤੇ ਇਹ ਉਦੋਂ ਸ੍ਰਿਸ਼ਟੀ ਦੀ ਵਾਹਿਗੁਰੂ ਨੀਂਹ ਪੱਥਰ ਰੱਖਿਆ, ਭਾਵ ਉਦੋਂ ਸੰਸਾਰ ਸਾਜਿਆ ਗਿਆ।
ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਜਦੋਂ ਪਰਮਾਤਮਾ ਆ ਕੇ ਅੰਦਰ ਵਸਿਆ ਤੇ ਮਨ ਨੂੰ ਚਾਅ ਤੇ ਮਨ ਨੂੰ ਖੁਸ਼ੀਆਂ ਹੋ ਗਈਆਂ। ਜਿਵੇਂ ਘਰ ਦੇ ਵਿੱਚ ਗੱਡੀ ਆਉਂਦੀ ਹੈ ਜਾਂ ਘਰ ਦੇ ਵਿੱਚ ਨੂੰਹ ਆ ਜਾਂਦੀ ਹੈ ਜਾਂ ਪੋਤਰਾ ਜਾਂ ਦੋਹਤਾ ਹੁੰਦਾ ਹੈ ਜਾਂ ਘਰ ਦੇ ਵਿੱਚ ਮਾਇਆ ਕਿਸੇ ਪ੍ਰਕਾਰ ਦੀ ਆਉਂਦੀ ਹੈ ਤੇ ਅਸੀਂ ਖੁਸ਼ੀਆਂ ਮਨਾਉਂਦੇ ਹਾਂ। ਧਿਆਨ ਦੇਣਾ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਜਦੋਂ ਪਰਮਾਤਮਾ ਨੇ ਆ ਕੇ ਵਾਸਾ ਕੀਤਾ ਉਦੋਂ ਮਨ ਨੂੰ ਖੁਸ਼ੀਆਂ ਹੋ ਗਈਆਂ। ਧਿਆਨ ਦੇਣਾ। ਹਰ ਮੰਗਲ ਗਾਵੋ ਸਖੀ, ਕਹਿੰਦੇ ਉਸ ਦੇ ਮੰਗਲ, ਉਹਦੀ ਗੀਤ, ਉਹਦੀਆਂ ਘੋੜੀਆਂ, ਉਹਦੇ ਸੋਹਿਲੇ ਗਾ। ਗ੍ਰਹਿ ਮੰਦਰ ਬਣਿਆ ਤੇ ਜਿਹੜਾ ਸਰੀਰ ਸੀਗਾ ਸੱਚ ਕਰਕੇ ਜਾਣਨਾ ਸਾਧ ਸੰਗਤ ਦੇ ਬਕੁੰਠ ਧਾਮ ਸੱਚਖੰਡ ਤੇ ਹਰੀ ਦਾ ਹਰਮੰਦਰ ਬਣ ਗਿਆ। ਹਰ ਗਾਓ ਮੰਗਲ ਨਿਤ ਸਖੀ, ਹੇ ਸਖੀਏ ਸਹੇਲੀਏ ਰੋਜ਼ਾਨਾ ਗਾਓ। ਕਿਹਨੂੰ ਆਖਿਆ? ਇੱਕ ਤਾਂ ਸਤ ਸੰਗਤ ਨੂੰ ਆਖਿਆ ਤੇ ਇੱਕ ਜਿਹੜੇ ਸਾਡੇ ਸਰੀਰ ਦੇ ਅੰਦਰ ਅੰਦਰੇ ਨੇ, ਇਹ ਆਪਣਾ ਪਰਿਵਾਰ, ਇਹ ਟੱਬਰ ਹੈ, ਕੁਟੰਬ ਹੈ। ਕਹਿੰਦੇ ਧਿਆਨ ਦੇਣਾ, ਹਰ ਮੰਗਲ ਗਾਵੋ ਨਿਤ ਸਖੀ, ਨਿਤਾ ਪ੍ਰਤੀ ਉਹਦੇ ਮੰਗਲ, ਉਹਦੀ ਵਡਿਆਈ, ਉਹਦੇ ਗੁਣ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ ਕਰ। ਸੋਗ ਦੁੱਖ ਨਾ ਵਿਆਪੇ, ਫਿਰ ਕਦੇ ਵੀ ਨਾ ਦੁੱਖ ਤੇ ਸੁੱਖ ਨਹੀਂ ਤੈਨੂੰ ਵਿਆਪੇਗਾ, ਆਵੇਗਾ ਪਰ ਦੇਖ ਕੇ ਅਣਡਿੱਠ ਕੀਤਾ, ਕਹਿੰਦੇ ਦੇਖ ਕੇ ਅਣਡਿੱਠ ਕਰ ਦੇਗਾ। ਗੁਰ ਚਰਨ ਲਾਗੇ ਦਿਨ ਸੁਭਾਗੇ, ਜਿੱਦੇ ਗੁਰੂ ਦੇ ਚਰਨਾਂ ਦੇ ਵਿੱਚ ਚਿੱਤ ਲੱਗਿਆ, ਦਿਨ ਸੁਭਾਗੇ ਕਹਿੰਦੇ ਉਹ ਦਿਨ ਭਾਗਾਂ ਵਾਲਾ ਹੈ। ਆਪਣਾ ਪਿਰ ਜਾਪੇ, ਆਪਣਾ ਪਿਰ ਕਹਿੰਦੇ ਪਤੀ ਆਪਣੇ ਮਾਲਕ ਨੂੰ ਇਸ ਜਿੰਦ ਨੇ ਉਸ ਪ੍ਰਾਹੁਣੇ ਮਾਲਕ ਨੂੰ ਪਛਾਣ ਲਿਆ। ਅਨਹਦ ਬਾਣੀ, ਜਿਹੜੀ ਅਨਹਦ ਬਿਨਾਂ ਵਜਾਈ ਤੋਂ ਵੱਜਦੀ ਹੈ। ਗੁਰ ਸ਼ਬਦ ਜਾਣੀ, ਗੁਰੂ ਦੇ ਸ਼ਬਦ ਦੇ ਰਾਹੀਂ ਜਾਣੀ। ਹਰ ਨਾਮ ਹਰ ਰਸ ਭੋਗੋ, ਹਰੀ ਦੇ ਨਾਮ ਨੂੰ ਰਸ ਭੋਗਣਾ ਕਰੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਗੁਰੂ ਨਾਨਕ ਦੇਵ ਜੀ ਦੇ ਸਰੂਪ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਕਹੈ ਨਾਨਕ ਪ੍ਰਭ ਆਪ ਮਿਲਿਆ, ਉਹ ਆਪ ਮਿਲਿਆ ਕਰਨ ਕਾਰਨ ਜੋਗੋ, ਜਿਹਨੇ ਇਸ ਸ੍ਰਿਸ਼ਟੀ ਨੂੰ ਸਾਜਿਆ ਤੇ ਇਸ ਨੂੰ ਖਤਮ ਕਰ ਦੇਣਾ। ਇਹ ਸਰੀਰਾ ਮੇਰਿਆ, ਹੁਣ ਧਿਆਨ ਦਿਓ, ਆਪਣੇ ਕੱਲੇ ਕੱਲੇ ਸਰੀਰ ਦੇ ਨਾਲ ਗੱਲ ਹੋ ਰਹੀ ਹੈ। ਇਹ ਸਰੀਰਾ ਮੇਰਿਆ, ਆਪਣੇ ਆਪ ਨੂੰ ਹਿਲਾ ਕੇ ਪੁੱਛੋ, ਇਹ ਸਰੀਰਾ ਮੇਰਿਆ, ਇਹ ਜਗ ਮੈਂ ਆਏ ਕੈ, ਜਦੋਂ ਦਾ ਤੂੰ ਜੱਗ ਵਿੱਚ ਆਇਆ, ਕਿਆ ਤੁਧ ਕਰਮ ਕਮਾਇਆ, ਕਿਹੜੇ ਚੰਗੇ ਕਰਮ ਕੀਤੇ, ਕਿਹੜੇ ਮਾੜੇ ਕੀਤੇ, ਕਿੰਨੇ ਪੁੰਨ ਦਾਨ ਕੀਤੇ, ਕਿੰਨੀ ਭਜਨ ਬੰਦਗੀ ਕੀਤੀ ਹੈ, ਕਿੰਨੇ ਕੁ ਕਰਮ ਕੀਤੇ ਨੇ, ਕਿੰਨੇ ਕੁ ਧਰਮ ਕੀਤੇ ਨੇ। ਕੇ ਕਰਮ ਕਮਾਇਆ ਤੁਧ ਸਰੀਰਾ, ਆਪਣੇ ਆਪ ਦੇ ਨਾਲ ਗੱਲ ਕਰ, ਕਿਤਾਬ ਤੇ ਪੈਨ ਲੈ ਕੇ ਲਿਖਣਾ ਕਰ। ਜਾਂ ਤੂੰ ਜਗ ਮੈਂ ਆਇਆ, ਜਦੋਂ ਤੇਰਾ ਜਨਮ ਹੋਇਆ, 50-60 ਸਾਲ ਦਾ ਹੋ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਜਿਵੇਂ ਜ਼ਿਮੀਂਦਾਰ ਆਪਣਾ ਹਿਸਾਬ ਕਿਤਾਬ ਕਰਦੇ ਆ, ਆਪਣੇ ਸਰੀਰ ਦੇ ਨਾਲ ਹਿਸਾਬ ਕਿਤਾਬ ਕਰ ਵੀ ਕਿੰਨਾ ਕੁ ਚੰਗਾ ਕੀਤਾ, ਕਿੰਨਾ ਕੁ ਮਾੜਾ ਕੀਤਾ।
ਜਿਨ ਹਰ ਤੇਰਾ ਰਚਨ ਰਚਿਆ, ਜਿਹਨੇ ਇੰਨਾ ਸੋਹਣਾ ਤੇਰਾ ਸਰੀਰ ਬਣਾਇਆ ਪੈਰਾਂ ਤੋਂ ਲੈ ਕੇ ਸਿਰ ਤੱਕ, ਸੋ ਹਰ ਮਨ ਨ ਵਸਾਇਆ, ਉਹ ਹਰੀ ਆਪਣੇ ਮਨ ਵਿੱਚ ਵਸਾਇਆ ਹੀ ਨਹੀਂ, ਕਦੇ ਯਾਦ ਹੀ ਨਹੀਂ ਕੀਤਾ। ਗੁਰ ਪ੍ਰਸਾਦੀ ਹਰ ਮਨ ਵਸਿਆ, ਜਦੋਂ ਗੁਰੂ ਦੀ ਕਿਰਪਾ ਹੋਈ, ਗੁਰੂ ਦਾ ਪ੍ਰਸਾਦ ਮਿਲਿਆ। ਪੂਰਬ ਲਿਖਿਆ ਪਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ, ਗੁਰੂ ਦੀ ਕਿਰਪਾ ਦੇ ਨਾਲ ਹਰੀ ਮਨ ਵਿੱਚ ਵਸਿਆ। ਪੂਰਬ ਲਿਖਿਆ ਪਾਇਆ, ਪਿਛਲਾ ਪੂਰਬਲਾ ਜਿਹੜਾ ਚੰਗਾ ਕਰਮ ਸੀ, ਉਹ ਜਦੋਂ ਸਤ ਸੰਗਤ ਵਿੱਚ ਆ ਗਈ, ਜਿਵੇਂ ਧਰਤੀ ਦੇ ਵਿੱਚ ਇੱਕ ਬੀਜ ਡਿੱਗ ਪਿਓ, ਵਾਹਿਗੁਰੂ ਭੰਗੂਰ ਮਾਰ ਲੈਂਦਾ, ਹਰਾ ਭਰਾ ਹੋ ਜਾਂਦਾ। ਸਤ ਸੰਗਤ ਵਿੱਚ ਆ ਕੇ ਨਾਮ ਜਲ ਪੈ ਕੇ ਇਹ ਵੀ ਹਰਾ ਭਰਾ ਹੁੰਦਾ। ਕਹੈ ਨਾਨਕ ਏ ਸਰੀਰ ਪ੍ਰਵਾਨ ਹੋਆ, ਕਹਿੰਦੇ ਉਦੋਂ ਤੇਰਾ ਸਰੀਰ ਪ੍ਰਵਾਨ ਹੋ ਗਿਆ। ਜਿਨ ਸਤਿਗੁਰੂ ਸਿਉ ਚਿਤ ਲਾਇਆ, ਜਦੋਂ ਤੂੰ ਜਿਹੜੇ ਮਕਸਦ ਵਾਸਤੇ ਆਇਆ ਸੀ, ਪਰਮਾਤਮਾ ਦੇ ਨਾਲ ਸਤ ਸੰਗਤ ਨਾਲ ਚਿੱਤ ਲਾ ਲਿਆ। ਏ ਨੇਤਰੋ ਮੇਰਿਓ, ਹੁਣ ਇਹ ਨੇਤਰਾਂ ਤੇ ਅੱਖਾਂ ਤੇ ਗੱਲ ਆ ਗਈ ਹੈ। ਹਰ ਤੁਮ ਮੈਂ ਜੋਤ ਧਰੀ, ਪ੍ਰਮਾਤਮਾ ਨੇ ਤੇਰੇ ਅੰਦਰ ਜੋਤ ਧਰੀ ਹੈ। ਹਰ ਬਿਨ ਅਵਰ ਨ ਦੇਖੋ ਕੋਈ, ਭਾਈ ਕਨ੍ਹਈਏ ਵਾਂਗੂ ਸਾਰਿਆਂ ਦੇ ਵਿੱਚ ਪਰਿਪੂਰਨ ਪਰਮੇਸ਼ਰ ਵੇਖ। ਜਿਵੇਂ ਭਾਈ ਨਿਧਾਨ ਨੇ ਦੇਖਿਆ, ਭਾਈ ਕਨ੍ਹਈਏ ਨੇ ਦੇਖਿਆ, ਭਾਈ ਮੰਝ ਨੇ ਦੇਖਿਆ। ਹਰ ਬਿਨ ਅਵਰ ਨ ਦੇਖੋ ਕੋਈ, ਹਰੀ ਤੋਂ ਬਿਨਾਂ ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਹੈ ਤੇ ਸਾਰਿਆਂ ਦੇ ਵਿੱਚ ਹਰੀ ਨੂੰ ਦੇਖ। ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਫਿਰ ਇਸ ਨਜ਼ਰ ਦੇ ਨਾਲ ਨਦਰੀ ਨਜ਼ਰ ਨਿਹਾਲ ਹੋ ਜਾਏਗਾ। ਇਹ ਵੇ ਸੰਸਾਰ ਤੁਮ ਦੇਖਦੇ, ਜਿਹੜਾ ਇਹ ਸੰਸਾਰ ਤੁਸੀਂ ਦੇਖਦੇ ਆ ਪਰਮਾਤਮਾ ਦਾ ਰੂਪ, ਇਹ ਹਰ ਕਾ ਰੂਪ ਹੈ, ਇਹ ਹਰੀ ਦਾ ਰੂਪ ਹੈ। ਹਰ ਰੂਪ ਨਦਰੀ ਆਇਆ, ਤੇ ਗੁਰੂ ਜੀ ਦੀ ਕਿਰਪਾ ਹੋ ਗਈ, ਇਸ ਗੱਲ ਦੀ ਸਮਝ ਆ ਗਈ ਕਿ ਆਵਲ ਅਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹਮ ਨਹੀਂ ਚੰਗਾ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਇਸ ਗੱਲ ਦੀ ਸਮਝ ਪੈ ਗਈ ਵੀ ਸਾਰੀ ਦੁਨੀਆ ਚੰਗੀ ਹੈ, ਤੂੰ ਹੀ ਮਾੜਾ ਹੈ। ਗੁਰ ਪ੍ਰਸਾਦੀ ਬੁੱਝਿਆ, ਜਦੋਂ ਗੁਰੂ ਦੀ ਕਿਰਪਾ ਦ੍ਰਿਸ਼ਟੀ ਹੋਈ ਤੇ ਇਸ ਗੱਲ ਦੀ ਸਮਝ ਆ ਗਈ ਬੁਝਾਰਤ ਦੀ। ਜਾਂ ਵੇਖਾਂ ਹਰ ਇੱਕ ਹੈ, ਜਦੋਂ ਵੀ ਮੈਂ ਦੇਖਦਾ ਭਾਈ ਕਨ੍ਹਈਏ ਵਾਂਗੂ ਸਾਰਿਆਂ ਵਿੱਚ ਜੋਤ ਦੀਂਹਦੀ ਹੈ। ਹਰ ਬਿਨ ਅਵਰ ਨ ਕੋਈ, ਹਰੀ ਤੋਂ ਬਿਨਾਂ ਹੈ ਹੀ ਕੋਈ ਨਹੀਂ। ਕਹੈ ਨਾਨਕ ਇਹ ਨੇਤਰ ਅੰਧ ਸੇ, ਪਹਿਲਾਂ ਇਹ ਨੇਤਰ ਅੰਧੇ ਸੀ ਮਾਇਆ ਦੇ ਵਿੱਚ, ਮੋਹ ਦੇ ਵਿੱਚ। ਸਤਿਗੁਰ ਮਿਲਿਆ, ਜਦੋਂ ਗੁਰੂ ਨਾਲ ਵਾਹਿਗੁਰੂ ਮਿਲਾਪ ਹੋਇਆ, ਦਿਵ ਦ੍ਰਿਸ਼ਟ ਹੋਈ, ਤੇ ਜਦੋਂ ਇਹ ਦਿਵ ਕਹਿੰਦੇ ਦ੍ਰਿਸ਼ਟੀ ਇਹ ਸੱਚੀ ਹੋ ਗਈ। ਏ ਸਰਵਨੋ ਮੇਰਿਓ, ਹੁਣ ਕੰਨਾਂ ਤੇ ਗੱਲ ਆ ਗਈ ਕਿ ਹੇ ਕੰਨੋ, ਸਾਚੈ ਸੁਣਨੈ ਨੂੰ ਬਿਠਾਏ, ਸਰੀਰ ਦੇ ਉੱਤੇ ਸੱਚ ਸੁਣਨ ਵਾਸਤੇ ਬਿਠਾਏ। ਸਾਚੈ ਸੁਣਨੈ ਨੂੰ ਬਿਠਾਏ, ਸੱਚੇ ਸੁਣਨ ਵਾਸਤੇ ਤੈਨੂੰ ਭੇਜਿਆ, ਸਰੀਰ ਲਾਏ ਸੁਣੋ ਸਤਬਾਣੀ, ਤਾਂ ਕਰਕੇ ਇਹ ਕੰਨ ਲਾਏ ਹੈ ਵੀ ਸੱਚ ਸੁਣਨਾ ਤੇ ਸੱਚ ਨੂੰ ਅੰਦਰ ਹੀ ਵਸਾਉਣਾ ਹੈ। ਜਿਹੋ ਜਿਹਾ ਦੇਖਾਂਗੇ, ਜਿਹੋ ਜਿਹਾ ਸੁਣਾਂਗੇ, ਉਹੋ ਜਿਹਾ ਅੰਦਰ ਜਾਣਾ। ਜੇ ਸੁਣੀ ਮਨ ਤਨ ਹਰਿਆ ਹੋਆ, ਜਿਵੇਂ ਹੁਣ ਬਾਰਿਸ਼ ਪੈਣ ਦੇ ਨਾਲ ਸਾਰੀ ਧਰਤੀ ਹਰਿਆਵਲੀ ਹੋ ਗਈ ਹੈ, ਤੇ ਜੇ ਸੱਚੇ ਕੰਨਾਂ ਦੇ ਨਾਲ ਸੱਚੇ ਅੰਮ੍ਰਿਤ ਰੂਪੀ ਜਲ ਜਾਵੇਗਾ ਤੇ ਹਿਰਦਾ ਰੂਪੀ ਜਿਹੜੀ ਧਰਤੀ ਸੜੀ ਹੋਈ ਹੈ, ਮੱਚੀ ਹੋਈ ਹੈ ਪਾਪਾਂ ਤੇ ਵਿਕਾਰਾਂ ਦੇ ਨਾਲ, ਕਪਟਾਂ ਦੇ ਨਾਲ, ਇਹ ਫਿਰ ਹਰੀ ਭਰੀ ਹੋ ਜਾਵੇਗੀ। ਜੇ ਸੁਣੀ ਮਨ ਤਨ ਹਰਿਆ ਹੋਵੈ, ਰਸਨਾ ਰਸ ਮਾਣੀ, ਕਿਉਂਕਿ ਰਸਨਾ ਦੇ ਉੱਤੇ ਪ੍ਰਮਾਤਮਾ ਦਾ ਨਾਮ ਆ ਜਾਵੇਗਾ ਤੇ ਰਸ ਦੇ ਨਾਲ ਇਹ ਭਰ ਜਾਵੇਗੀ। ਸੱਚ ਅਲਖ ਵਿਡਾਣੀ, ਤਾਂ ਕੀ ਗਤ ਕਹੀ ਨ ਜਾਏ, ਫਿਰ ਉਹਦੀ ਗਤ ਪਰਮਾਤਮਾ ਦੀ ਅਗਮ ਗੋਚਰ ਦੀ ਸਮਝ ਪੈ ਜਾਵੇਗੀ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ। ਗੁਰੂ ਸਾਹਿਬ ਜੀ ਕਹਿੰਦੇ, ਗੁਰੂ ਦੇ ਪਿਆਰਿਓ, ਸਤ ਸੰਗਤ ਵਿੱਚ ਆ ਕੇ ਅੰਮ੍ਰਿਤ ਰੂਪੀ ਬਾਣੀ ਨੂੰ ਸੁਣਨਾ ਕਰੋ। ਪਵਿੱਤਰ ਹੋਵੋ, ਜਿਵੇਂ ਤੜਕੇ ਉੱਠ ਕੇ ਇਸ਼ਨਾਨ ਕਰਕੇ ਪਵਿੱਤਰ ਹੁੰਦੇ ਆ ਨਾ, ਤੇ ਹੁਣ ਅੰਦਰੋਂ, ਬਾਹਰੋਂ ਤਾਂ ਪਵਿੱਤਰ ਹੋ ਗਏ, ਅੰਦਰੋਂ ਵੀ ਪਵਿੱਤਰ ਹੋ ਜਾਓਗੇ। ਸਾਚੈ ਸੁਣਨੈ ਨੂੰ ਬਿਠਾਏ। ਹੁਣ ਗੱਲ ਦੀ ਸਮਝ ਆ ਗਈ ਨਾ ਵੀ ਜਿਹੜੇ ਕੰਨ ਲਾਏ ਐ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਕੋ ਹੀ ਗੱਲ ਜੇ ਮਨ ਵਿੱਚ ਇਹ ਵਸਾ ਲਈਏ ਨਾ, ਤੇ ਹੋਰ ਗੱਲਾਂ ਸਾਨੂੰ ਵਸਾਉਣ ਦੀ ਲੋੜ ਹੀ ਨਹੀਂ। ਹਰ ਜੀਉ ਗੁਫਾ ਅੰਦਰ ਰੱਖ ਗਿਆ। ਹੁਣ ਸਾਰੇ ਸਰੀਰ ਦੀ ਗੱਲ ਆ ਗਈ ਹੈ। ਇਹ ਪ੍ਰਮਾਤਮਾ ਨੇ ਇੱਕ ਗੁਫਾ ਬਣਾਈ ਹੈ, ਇੱਕ ਭੋਰਾ ਬਣਾਇਆ ਹੈ। ਹਰ ਜੀਉ ਗੁਫਾ ਅੰਦਰ ਰਾਖੈ, ਵਾਜਾ ਪਵਨ ਵਜਾਇਆ। ਜਿਵੇਂ ਵਾਜਾ ਵਜਾਉਣੇ, ਪੱਖਾ ਪਾਟ ਜਾਵੇ, ਵੱਜਦਾ ਨਹੀਂਗਾ। ਸਰੀਰ ਦਾ ਵਾਜਾ ਹਵਾ ਕਰਕੇ ਵੱਜਦਾ ਹੈ ਤੇ ਬੰਦਾ ਹੈ ਇੱਕ ਦਮੀ, ਤੇ ਜਦੋਂ ਦਮ ਨਿਕਲ ਜੇ ਫੇਰ ਖਾਕ ਦੀ ਢੇਰੀ ਹੈ, ਮੁਰਦਾ ਹੈ। ਵਜਾਇਆ ਵਾਜਾ ਪੌਣ, ਨੌ ਦਵਾਰੇ ਪ੍ਰਗਟ ਕੀਏ। ਜਿਵੇਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਆ ਨਾ ਚਾਰ, ਤੇ ਬਾਰ ਬਾਰੀਆਂ ਕਿੰਨੀਆਂ ਨੇ, ਇਸੇ ਤਰ੍ਹਾਂ ਸਰੀਰ ਦੇ ਵਿੱਚ ਨੌ ਦਰਵਾਜ਼ੇ ਨੇ। ਦਸਵਾਂ ਗੁਪਤ ਰਖਾਇਆ, ਤੇ ਜਿਹੜੀ ਸਾਡੀ ਇਹ ਬੁੱਧੀ ਹੈ, ਇਹ ਗੁਪਤ ਹੈ। ਗੁਰਦੁਆਰੇ ਲਾਈ ਭਾਵਨੀ, ਜਦੋਂ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਗੁਰੂ ਘਰ ਆਵਾਂਗੇ, ਇੱਕ ਨਾ ਦਸਵਾਂ ਦਵਾਰ ਦਿਖਾਇਆ, ਤੇ ਫਿਰ ਇਹ ਦਸਵਾਂ ਦਵਾਰ ਵੀ ਦਿਸ ਜਾਵੇਗਾ। ਤੇ ਇਹ ਨੌ ਦਰਵਾਜ਼ੇ ਜਿਹੜੇ ਨੇ, ਇਹ ਝੂਠੇ ਨੇ, ਸੰਸਾਰ ਦੇ ਰਸ ਲੈਣ ਵਾਲੇ ਨੇ, ਇਹ ਸਦਾ ਵਾਸਤੇ ਬੰਦ ਹੋ ਜਾਣਗੇ। ਤੇ ਜਦੋਂ ਦਸਵਾਂ ਖੁੱਲੇਗਾ ਤੇ ਇਹ ਨੌ ਦਰਵਾਜ਼ਿਆਂ ਦੇ ਵਿੱਚ ਰਸ ਆਵੇਗਾ। ਤੇ ਅਨੇਕ ਰੂਪ ਨਵ ਨਿਧ, ਕਹਿੰਦੇ ਇਹ ਰੂਪ, ਤਹ ਅਨੇਕ ਰੂਪ ਨੌ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ। ਨੌ ਨਿਧੀਆਂ ਤੇ 18 ਸਿੱਧੀਆਂ ਸਾਰੀਆਂ ਤੇਰੇ ਵਿੱਚ ਹੈ। ਤੂੰ ਹੀ ਬ੍ਰਹਮਾ, ਤੂੰ ਹੀ ਵਿਸ਼ਨੂੰ ਹੈ, ਰੱਬ ਹੀ ਤੂੰ ਹੈ, ਜੇ ਸਮਝ ਲਵੇਂ ਤਾਂ। ਕਹੈ ਨਾਨਕ ਹਰ ਪਿਆਰਾ ਜੀਉ ਗੁਫਾ ਅੰਦਰ ਰੱਖ ਗਏ। ਇਹ ਸਰੀਰ ਇੱਕ ਗੁਫਾ, ਇੱਕ ਭੋਰਾ ਹੈ। ਵਾਜਾ ਪਵਨ ਵਜਾਇਆ, ਪ੍ਰਮਾਤਮਾ ਨੇ ਸਰੀਰ ਬਣਾ ਕੇ ਤੇ ਇਹਦੇ ਵਿੱਚ ਵਾਜਾ ਹਵਾ ਵਾਲਾ ਵਜਾ ਦਿੱਤਾ। ਇਹ ਸਾਚਾ ਸੋਹਿਲਾ ਸਾਚੈ ਘਰ ਗਾਵੋ, ਇਹ ਸੱਚਾ ਸੋਹਿਲਾ ਸਾਚੈ ਘਰ ਗਾਵੋ, ਤੇ ਸਤ ਸੰਗਤ ਵਿੱਚ ਆ ਕੇ ਗਾਉਣਾ ਕਰੋ। ਗਾਵੋ ਤਾ ਸੋਹਿਲਾ ਘਰ ਸਾਚੈ, ਜਿੱਥੈ ਸਦਾ ਸੱਚ ਧਿਆਵੇ। ਸੱਚ ਇੱਥੇ ਆ ਕੇ ਤਾਂ ਸੱਚ ਹੀ ਸੱਚੀਆਂ ਗੱਲਾਂ ਨਾ, ਝੂਠ ਤਾਂ ਕੋਈ ਹੈ ਨਹੀਂਗਾ। ਦਾਸ ਆਪਣੇ ਕੋਲੋਂ ਕੋਈ ਨਹੀਂ ਬੋਲਦਾ, ਜੋ ਗੁਰੂ ਸਾਹਿਬ ਜੀ ਮੈਨੂੰ ਮੈਸੇਜ ਦਿੰਦੇ ਆ, ਮੈਂ ਤੁਹਾਨੂੰ ਦੱਸੀ ਜਾਂਦਾ ਤੇ ਆਪ ਲਈ ਜਾਂਦਾ।
ਸੱਚੈ ਧਿਆਵੋ ਜਾਂ ਤੁਧ ਭਾਵ, ਸੱਚੋ ਧਿਆਵੈ ਜਾਂ ਤੁਧ ਭਾਵੈ। ਜਦੋਂ ਸੱਚੇ ਨੂੰ ਧਿਆਵਾਂਗੇ, ਜਦੋਂ ਉਹਨੂੰ ਭਾਵੇਗਾ ਤਾਂ ਹੀ। ਗੁਰਮੁਖ ਜਿਨ੍ਹਾਂ ਬੁਝਾਵੇ, ਜਿਨ੍ਹਾਂ ਨੂੰ ਇਹ ਸਮਝ ਆ ਜਾਵੇਗੀ ਗੁਰਮੁਖ ਬਣ ਜਾਵੇਗੇ। ਇਹੋ ਸੱਚ ਸਭਨਾ ਕਾ ਖਸਮ ਹੈ, ਜਿਹੜਾ ਇਹ ਖਸਮ ਹੈ ਨਾ ਮਾਲਕ, ਇਹ ਜਿੰਦ ਦਾ ਪ੍ਰਾਹੁਣਾ ਹੈ। ਤੇ ਸਾਰੇ ਆਪਾਂ ਜੀਵ ਰੂਪੀ ਇਸਤਰੀ ਹੈ ਤੇ ਪਰਮਾਤਮਾ ਰੂਪੀ ਆਪਣਾ ਮਾਲਕ ਆਪਣਾ ਖਸਮ ਹੈ। ਜਿਸ ਬਖਸ਼ੇ ਸੋ ਜਨ ਪਾਵੇ, ਉਹ ਸੱਚ ਸਭਨਾ ਕਾ ਖਸਮ ਹੈ। ਜਿਸ ਬਖਸ਼ੇ ਸੋ ਜਨ ਪਾਵੇ, ਜਿਹਨੂੰ ਬਖਸ਼ਦਾ ਉਹਨੂੰ ਇਹ ਗੱਲ ਦੀ ਸਮਝ ਆਉਂਦੀ ਹੈ। ਕਹੈ ਨਾਨਕ ਸੱਚ ਸੁਹੇਲਾ, ਇਹ ਸੱਚਾ ਸੁਹੇਲਾ ਹੈ, ਸੋਹਣਾ ਹੈ। ਸੱਚੈ ਘਰ ਗਾਵੇ, ਆਪਣੇ ਹਿਰਦਾ ਰੂਪੀ ਘਰ ਵਿੱਚ ਸਤ ਸੰਗਤ ਵਿੱਚ ਆ ਕੇ ਗਾਓ। ਆਨੰਦ ਸੁਣੋ ਵਡ ਭਾਗੀਓ, ਹੇ ਵੱਡੇ ਭਾਗਾਂ ਵਾਲਿਓ, ਇਹ ਆਨੰਦ ਬਾਣੀ ਸੁਣੋ। ਸਗਲ ਮਨੋਰਥ ਪੂਰੇ, ਜਿਹੜੇ ਸਾਰੇ ਮਨੋਰਥ ਸਾਡੀਆਂ ਮੁਰਾਦਾਂ ਸਾਨੂੰ ਸਤਿਗੁਰੂ ਜੀ ਦਾਤਾਂ ਬਖਸ਼ਿਸ਼ਾਂ ਕਰਦੇ ਨੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ, ਜਦੋਂ ਪਰਮਾਤਮਾ ਨੂੰ ਹੀ ਪਾ ਲਿਆ ਤੇ ਫਿਰ ਸਾਰੇ ਦੁੱਖ ਕਲੇਸ਼ ਖਤਮ ਹੋ ਜਾਣਗੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ, ਚਿੰਤਾ ਝੋਰੇ ਸਾਰੇ ਖਤਮ ਹੋ ਜਾਣਗੇ। ਦੁੱਖ ਰੋਗ ਸੰਤਾਪ ਉਤਰੇ, ਜਿਹੜੇ ਦੁੱਖ ਤੇ ਸੁੱਖ ਸੀ ਸਾਰੀ ਜ਼ਿੰਦਗੀ ਰੋਣੇ ਰੋਂਦੇ ਸੀ ਉਹ ਖਤਮ ਹੋ ਜਾਣਗੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਕਿਉਂਕਿ ਜਿਹੜੇ ਇਹ ਕਲਾਮ ਸੁਣਦੇ ਆ ਨਾ, ਇਹ ਸੱਚਖੰਡ ਦੇ ਵਿੱਚੋਂ ਆਏ ਆ, ਇਹ ਤਾਂ ਸੁਣਦੇ ਆ। ਸੰਤ ਸਾਜਨ ਭਏ ਸਰਸੇ, ਹੁਣ ਧਿਆਨ ਦੇਣਾ, ਇਹਦਾ ਭਾਵ ਹੈ ਸੰਤ ਸਾਜਨ ਭਏ ਸਰਸੇ, ਇਹ ਜਿਹੜੀ ਜੀਭ ਹੈ ਰਸ ਦੇ ਨਾਲ ਭਰ ਜਾਂਦੀ ਹੈ। ਪੂਰੇ ਗੁਰ ਤੇ ਜਾਣੀ, ਇਹ ਗੱਲ ਪੂਰਿਆਂ ਗੁਰਾਂ ਤੋਂ ਸਮਝ ਆਈ। ਸੁਣਤੇ ਪੁਨੀਤ ਕਹਤੇ ਪਵਿੱਤ, ਜਿਹੜੇ ਸੁਣਨ ਵਾਲੇ ਨੇ ਤੇ ਸੁਣਾਉਣ ਵਾਲੇ ਨੇ ਉਹ ਵੀ ਪਾਵਨ ਪਵਿੱਤਰ ਹੋ ਗਏ। ਸਤਿਗੁਰ ਰਹਿਆ ਭਰਪੂਰੇ, ਗੁਰੂ ਦਾ ਬਚਨ ਸਾਰੇ ਭਰਪੂਰ ਵਰਤ ਰਿਹਾ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਕਹਿੰਦੇ ਗੁਰੂ ਦੇ ਚਰਨਾਂ ਦੇ ਵਿੱਚ ਉਹਨਾਂ ਦਾ ਮਨ ਲੱਗੇਗਾ। ਵਾਜੇ ਅਨਹਦ ਤੂਰੇ, ਜਿਹੜੇ ਅਨਾਹਦ ਵਾਜੇ ਨੇ, ਬਿਨਾਂ ਵਜਾਏ ਤੋਂ ਵੱਜਦੇ ਨੇ, ਉਹ ਗੁਰੂ ਦੀ ਕਿਰਪਾ ਦੇ ਨਾਲ ਸਦਾ ਵਾਸਤੇ ਵਾਜੇ ਪਰਮਾਤਮਾ ਦੇ ਨਾਮ ਵਾਲੇ ਵੱਜਣ ਲੱਗ ਜਾਣਗੇ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ।